ਅਬਰਾਹਮ ਇੱਕ ਸਧਾਰਨ ਜਿਹਾ ਬੰਦਾ ਸੀਗਾ। Br Branham ਨੇ ਇੱਥੋਂ ਤੱਕ ਕਿਹਾ ਕਿ ਇਤਿਹਾਸ ਇਹ ਦੱਸਦਾ ਹੈ ਕਿ ਉਹ ਮੂਰਤੀ ਪੂਜਕ ਤੋਂ ਬਿਲੋਂਗ ਕਰਦਾ ਹੈ, ਮੂਰਤੀ ਪੂਜਕ ਫੈਮਿਲੀ ਤੋਂ। ਪਰ ਜਦੋਂ ਪਰਮੇਸ਼ਰ ਨੇ ਉਸ ਨੂੰ ਬੁਲਾਇਆ, ਇਹ ਪਰਮੇਸ਼ਰ ਹੀ ਜਾਣਦਾ ਸੀਗਾ ਕਿ ਅਬਰਾਹਮ ਦੇ ਜੀਵਨ ਦੇ ਵਿੱਚ ਇੱਕ ਮਹਾਨ ਖੁਦਾ ਦਾ ਉਦੇਸ਼ ਹੈ ਜਿਹੜਾ ਰੱਖਿਆ ਹੋਇਆ ਉਹਦੀ ਜ਼ਿੰਦਗੀ 'ਚ। ਔਰ ਹੋ ਸਕਦਾ ਹੈ ਕਿ ਅਬਰਾਹਮ ਨੂੰ ਵੀ ਇਹਦਾ ਪਤਾ ਨਹੀਂ ਸੀ ਕਿ ਪਰਮੇਸ਼ਰ ਨੇ ਮੇਰੇ ਲਈ ਐਡਾ ਮਹਾਨ ਕੁਝ ਠਹਿਰਾਇਆ ਹੋਇਆ ਹੈ ਜਾਂ ਮੈਂ ਇੰਨੀ ਮਹਾਨ ਉਹਦੀ ਯੋਜਨਾ 'ਚ ਹਾਂ। ਕਿਉਂਕਿ ਜਦੋਂ ਨਾਰਮਲੀ ਕਿਸੇ ਬੰਦੇ ਨੂੰ ਬੁਲਾਇਆ ਜਾਂਦਾ ਹੈ, ਉਹ ਤੇ ਇੱਕ ਆਮ ਮਨੁੱਖ ਹੈ, ਇੱਕ ਲਿਮਿਟਿਡ ਸੋਚ ਵਾਲਾ ਹੈ। ਉਹਨੂੰ ਨਹੀਂ ਪਤਾ ਕਿ ਖੁਦਾ ਨੇ ਉਹਦੇ ਲਈ ਕੀ ਕੁਝ ਠਹਿਰਾਇਆ ਹੋਇਆ ਹੈ। ਤੁਹਾਨੂੰ ਯਾਦ ਹੈ ਕਿ ਮਰੀਅਮ ਇੱਕ ਆਮ ਕੁਆਰੀਆਂ ਲੜਕੀਆਂ ਦੇ ਵਾਂਗ ਸਧਾਰਨ ਜਿਹੀ ਇੱਕ ਲੜਕੀ ਸੀ। ਉਹ ਕੋਈ ਬੜਾ ਹੀ ਪਪੂਲਰ ਕਰੈਕਟਰ ਨਹੀਂ ਸੀਗਾ ਆਪਣੇ ਨਗਰ 'ਚ, ਬੜੀ ਇੱਕ ਸਾਦੀ ਜਿਹੀ ਲੜਕੀ। ਔਰ ਮੈਨੂੰ ਲੱਗਦਾ ਕਿ ਜਿਹੜੀ ਇੰਨੀ ਪਵਿੱਤਰ ਸੀਗੀ, ਔਰ ਇਹੋ ਜਿਹੀਆਂ ਪਵਿੱਤਰ ਔਰ ਸਾਦੀਆਂ ਬਹੁਤ ਮਸ਼ਹੂਰ ਵੀ ਨਹੀਂ ਹੁੰਦੀਆਂ। You are understanding? ਉਹ ਬੜੀ ਸਧਾਰਨ ਸੀਗੀ, ਪਰ ਅਚਾਨਕ ਸਵਰਗਦੂਤ ਉਹਨੂੰ ਮਿਲਦਾ ਹੈ ਉਹਦੇ ਰਾਹ 'ਚ ਆ ਕੇ, ਔਰ ਉਹਨੂੰ ਕਹਿੰਦਾ, "ਵਧਾਈ ਹੋਏ।" ਹਾਲੇਲੂਇਆ। ਬਾਈਬਲ ਬਿਆਨ ਕਰਦੀ ਆ ਲੂਕਾ 1 ਅਧਿਆਇ ਦੇ ਅੰਦਰ, ਕਹਿੰਦਾ, "ਵਧਾਈ ਹੋਏ ਜਿਹਦੇ ਉੱਤੇ ਕਿਰਪਾ ਹੋਈ, ਪ੍ਰਭੂ ਤੇਰੇ ਨਾਲ ਹੈ।" ਆਮੇਨ। ਇਹ ਸਵਰਗਦੂਤ ਹੈ ਜਿਹੜਾ ਖੁਦਾ ਦੇ ਵੱਲੋਂ ਭੇਜਿਆ ਗਿਆ, ਜਿਹੜੀ ਦੀ ਮਹਾਨ ਯੋਜਨਾ 'ਚ ਭੇਜਿਆ ਗਿਆ। ਇੱਕ ਆਮ ਜਿਹੀ ਲੜਕੀ, ਭਾਵੇਂ ਉਹ ਪ੍ਰਭੂ ਲਈ ਜੀਵਨ ਗੁਜ਼ਾਰ ਰਹੀ ਹੈ, ਪਰ ਇੱਕ ਸਧਾਰਨ ਸੋਚ ਵਾਲੀ ਹੋਣ ਦੇ ਨਾਤੇ ਉਹਨੂੰ ਨਹੀਂ ਪਤਾ ਕਿ ਉਹ ਪਰਮੇਸ਼ਵਰ ਦੀ ਏਡੀ ਵੱਡੀ ਯੋਜਨਾ 'ਚ ਹੈ। ਪਰ ਖੁਦਾ ਦੀ ਉਹਦੇ ਪ੍ਰਤੀ ਮਹਾਨ ਯੋਜਨਾ ਜਿਹੜੀ ਦੂਤ ਦੇ ਰਾਹੀਂ ਉਹਨੇ ਆ ਕੇ ਉਹਦੇ ਲਈ ਖੋਲ੍ਹੀ ਔਰ ਉਹਨੂੰ ਆਂਦਾ ਇਹ ਕਹਿ ਰਹੇ, "ਤੂੰ ਵਧਾਈ ਹੋਏ, ਪਰਮੇਸ਼ਵਰ ਦੀ ਅਤਿ ਮਹਾਨ ਕਿਰਪਾ ਤੇਰੇ ਉੱਤੇ ਹੋਈ ਹੈ।" ਸੋ ਮੈਂ ਕਿਉਂ ਏਦਾਂ ਕਹਿ ਰਿਹਾ? ਕਿਉਂਕਿ ਅਸੀਂ ਵੀ ਜਿਸ ਬੁਲਾਹਟ ਨਾਲ ਬੁਲਾਏ ਗਏ, ਅਸੀਂ ਬੜੇ ਸਾਦੇ ਲੋਕ ਹਾਂ, ਕੋਈ ਬਹੁਤ ਸਪੈਸ਼ਲ ਨਹੀਂ। ਅਸੀਂ ਵੀ ਇਹ ਨਹੀਂ ਜਾਣਦੇ ਵੀ ਖੁਦਾ ਨੇ ਕਿੰਨੀ ਮਹਾਨ ਯੋਜਨਾ ਸਾਡੇ ਲਈ ਠਹਿਰਾਈ ਹੋਈ ਜਦੋਂ ਉਹਨੇ ਸਾਨੂੰ ਬੁਲਾਇਆ। ਕਿਉਂਕਿ ਤੁਸੀਂ ਜਾਣਦੇ, ਪਰਮੇਸ਼ਰ ਕਦੇ ਕਿਸੇ ਨੂੰ ਬਾਹਰ ਨਹੀਂ ਕੱਢਦਾ, ਬੁਲਾਉਂਦਾ ਨਹੀਂ, ਜਦ ਤੱਕ ਖੁਦਾ ਦਾ ਮਹਾਨ ਉਦੇਸ਼ ਉਹਦੇ ਜ਼ਿੰਦਗੀ ਲਈ ਠਹਿਰਾਇਆ ਨਾ ਹੋਵੇ। ਤੁਹਾਨੂੰ ਯਾਦ ਹੈ ਕਿ ਬਾਈਬਲ ਬਿਆਨ ਕਰਦੀ ਕਿ ਉਹ ਗਿਦੌਨ ਇੱਕ ਸਾਦਾ ਜਿਹਾ, ਪੂਰੇ ਇਜ਼ਰਾਈਲ ਦੇ ਸਭ ਤੋਂ ਛੋਟੇ ਘਰਾਣੇ ਚੋਂ ਸਭ ਤੋਂ ਛੋਟਾ ਲੜਕਾ। ਔਰ ਬਾਈਬਲ ਕਹਿੰਦੀ ਏਦਾਂ ਦਾ ਬੰਦਾ ਕਿ ਜਿਹੜਾ ਵਿਚਾਰਾ ਇੱਕ ਛੋਟੇ ਜਿਹੇ ਚੁਬੱਚੇ 'ਚ ਵੜ ਕੇ ਤੇ ਆਪਣੀ ਕਣਕ ਨੂੰ ਛੁਪਾ ਰਿਹਾ ਹੈ ਕਿ ਦੁਸ਼ਮਣ ਆ ਕੇ ਲੁੱਟ ਨਾ ਲੈ ਜਾਣ। ਤਾਂ ਇਹ ਕਿੰਨਾ ਕੁ ਸਪੈਸ਼ਲ ਕਰੈਕਟਰ ਹੋਏਗਾ?
ਇੱਥੇ ਤੱਕ ਉਹਨੇ ਕਿਹਾ ਕਿ ਮੈਂ ਤੇ ਆਪਣੇ ਘਰਾਣਿਆਂ ਚੋਂ ਸਭ ਤੋਂ ਛੋਟੇ ਘਰਾਣੇ ਦਾ ਸਭ ਤੋਂ ਛੋਟਾ ਜਿਹਾ ਮਨੁੱਖ ਆ। ਪਰ ਦੂਤ ਉਹਨੂੰ ਆ ਕੇ ਕੀ ਕਹਿ ਰਿਹਾ? ਹੇ ਤਗੜੇ ਸੂਰਵੀਰ, ਯਹੋਵਾ ਤੇਰੇ ਨਾਲ ਹੈ। ਆਮੇਨ। ਹਾਲੇਲੂਇਆ। ਹੇ ਤਕੜੇ ਸੂਰਵੀਰ, ਯਹੋਵਾ ਤੇਰੇ ਨਾਲ ਹੈ। ਜਿਹਦਾ ਉਦੇਸ਼, ਉਹ ਉਹਨੂੰ ਕਿਸ ਨਿਗਾਹ ਨਾਲ ਦੇਖ ਰਿਹਾ? ਉਸ ਬੰਦੇ ਨੂੰ ਨਹੀਂ ਪਤਾ। ਇੱਥੋਂ ਤੱਕ ਜਦੋਂ ਉਹਨੂੰ ਕਿਹਾ ਯਹੋਵਾ ਤੇਰੇ ਨਾਲ, ਉਹਨੇ ਅੱਗੇ ਸਵਾਲ ਕੀਤੇ, ਕਾਹਦਾ ਯਹੋਵਾ ਨਾਲ ਆ? ਜੇ ਯਹੋਵਾ ਨਾਲ ਹੁੰਦਾ ਤੇ ਅਸੀਂ ਇਹ ਕਣਕ ਲੁਕਾਉਂਦੇ ਫਿਰਦੇ ਹੁੰਦੇ ਵੜ ਕੇ ਵਿੱਚ। ਜੇ ਪਰਮੇਸ਼ਰ ਸਾਡੇ ਨਾਲ ਹੈ, ਫਿਰ ਉਹ ਸਾਰੇ ਅਚਰਜ ਕਰਮ ਕਿੱਥੇ ਜਿਹੜੇ ਸਾਡੇ ਪਿਓ ਦਾਦੇ ਸਨ? ਮਤਲਬ ਉਹਨੂੰ ਇਹ ਪਤਾ, ਇਹ ਕੀ ਕਹਿ ਸਕਦੇ, ਉਹਦੇ ਲਈ ਇਹ ਬੜੀ ਹੈਰਾਨੀ ਵਾਲੀ ਗੱਲ ਸੀ ਵੀ ਮੈਨੂੰ ਤਕੜਾ ਸੂਰਵੀਰ ਕਹਿ ਰਿਹਾ ਹੈ। ਯਾਦ ਹੈ ਤੁਹਾਨੂੰ ਵਿਲੀਅਮ ਬ੍ਰਾਨਮ ਨੂੰ ਜਦੋਂ ਪਹਿਲੀ ਵਾਰੀ ਸੰਦੇਸ਼ ਦੀ ਕਾਲ ਦਿੱਤੀ ਗਈ ਔਰ ਉਹ ਬੰਦਾ ਨਾਰਮਲ ਇੰਨਾ ਸਧਾਰਨ ਸੀਗਾ ਕਿ ਉਹ ਕੁਰਸੀ ਦੇ ਥੱਲੇ ਲੁੱਕ ਗਿਆ। ਔਰ ਇੱਧਰੋਂ ਅਨਾਉਂਸਮੈਂਟ ਹੋ ਰਹੀ, ਇੱਥੇ ਕੋਈ ਵਿਲੀਅਮ ਬ੍ਰਾਨਮ ਕਰਕੇ ਆ ਕੇ ਪ੍ਰਚਾਰ ਕਰੇ, ਪਰ ਉਹਨੂੰ ਪਤਾ ਹੈ ਇੰਨਾ ਮੈਂ ਨਾਰਮਲ ਜਿਹਾ ਬੰਦਾ, ਮੈਂ ਕਿੱਥੋਂ ਪ੍ਰਚਾਰ ਕਰ ਸਕਦਾ, ਔਰ ਕੁਰਸੀ ਪਿੱਛੇ ਲੁੱਕ ਗਿਆ। ਕਿੰਨੀ ਅਨਾਉਂਸਮੈਂਟ ਤੋਂ ਬਾਅਦ ਕਿਸੇ ਨੇ ਉਹਨੂੰ ਕਿਹਾ, ਤੂੰ ਬਿਲੀ ਆ? ਵਿਲੀਅਮ ਬ੍ਰਾਨਮ ਨੂੰ ਪਤਾ ਤੈਨੂੰ ਕੌਣ ਹੈ? ਮੈਂ ਹੀ ਆ। ਉਹਨੇ ਕਿਹਾ, ਜਾ ਫਿਰ ਤੇ ਇਹ ਆ, ਕਹਿੰਦਾ ਇਹ ਲੁਕਦਾ ਇੱਥੇ। ਮਤਲਬ ਨਾ ਤੇ ਮਰੀਅਮ ਨੂੰ ਪਤਾ ਸੀ ਕਿ ਖੁਦਾ ਦੀ ਕਿੱਡੀ ਵੱਡੀ ਯੋਜਨਾ ਉਹਦੇ ਲਈ, ਨਾ ਹੀ ਗਿਦੌਨ ਨੂੰ ਪਤਾ ਹੈ, ਨਾ ਵਿਲੀਅਮ ਬ੍ਰਾਨਮ ਨੂੰ ਪਤਾ ਹੈ, ਔਰ ਨਾ ਹੀ ਮੈਨੂੰ ਤੇ ਤੁਹਾਨੂੰ ਪਤਾ ਹੈ ਕਿ ਕਿੱਡੀ ਵੱਡੀ ਮਹਾਨ ਬੁਲਾਹਟ ਲਈ ਬੁਲਾਏ ਗਏ ਹੈ, ਕਿੰਨਾ ਮਹਾਨ ਉਦੇਸ਼ ਹੈ ਜਿਹੜਾ ਸਾਡੇ ਪਿੱਛੇ ਰੱਖਿਆ ਗਿਆ ਹੈ। ਖੁਦਾ ਨੇ ਵਿਹਲੀ ਜਨਤਾ ਨਹੀਂ ਇਕੱਠੀ ਕੀਤੀ। ਉਹਨੇ ਵਿਹਲੀ ਜਨਤਾ ਨਹੀਂ, ਤੁਹਾਡੇ ਵਿੱਚੋਂ ਹੀ ਕੋਈ ਉਹ ਹੈ ਜਿਹਦੇ ਉੱਤੇ ਉਹਦੀ ਅਤਿ ਮਹਾਨ ਕਿਰਪਾ ਹੋਈ ਹੈ। ਤੁਹਾਡੇ ਵਿੱਚੋਂ ਹੀ ਕੋਈ ਉਹ ਹੈ ਜਿਹਨੂੰ ਕਹਿੰਦਾ ਹੈ, ਤਗੜੇ ਸੂਰਵੀਰ, ਯਹੋਵਾ ਤੇਰੇ ਨਾਲ ਹੈ। ਤੁਹਾਡੇ ਵਿੱਚੋਂ ਹੀ ਕੋਈ ਉਹ ਹਨ ਜਿਹੜੇ ਤਾਰੇ ਵਾਂਗ ਚਮਕਣ ਲਈ ਆ ਰਹੇ ਹੈ। ਤੁਹਾਡੇ ਵਿੱਚੋਂ ਉਹ ਹਨ ਜਿਹੜੇ ਵੈਰੀਆਂ ਦੇ ਫਾਟਕ ਉੱਤੇ ਅਬਰਾਹਮ ਦਾ ਵੰਸ਼ ਹੈ ਜਿਹੜੇ ਜਿੱਤ ਪ੍ਰਾਪਤ ਕਰਨਗੇ। ਸਭ ਕੁਝ ਪਰਮੇਸ਼ਰ ਖੋਲਦਾ ਨਹੀਂ ਹੈ, ਪਰ ਤੁਹਾਨੂੰ ਇੱਕ ਏਦਾਂ ਦੇ ਪ੍ਰੋਸੈਸ ਚੋਂ ਕੱਢੇਗਾ ਜਿੱਥੇ ਐਂਡ 'ਚ ਆ ਕੇ ਤੈਨੂੰ ਪਤਾ ਲੱਗੇਗਾ ਵੀ ਜਦੋਂ ਉਹਨੇ ਮੈਨੂੰ ਪਹਿਲੇ ਦਿਨ ਤਕੜੇ ਸੂਰਵੀਰ ਕਹਿ ਕੇ ਪੁਕਾਰਿਆ ਸੀ, ਇਹਨੇ ਕਿਉਂ ਕਿਹਾ ਸੀਗਾ? ਜਦੋਂ ਇਹਨੇ ਮੈਨੂੰ ਕਿਹਾ ਸੀ ਅਤਿ ਮਹਾਨ ਕਿਰਪਾ ਤੇਰੇ ਉੱਤੇ ਹੋਈ, ਕਿਉਂ ਕਿਹਾ ਸੀ? ਜਦੋਂ ਅਸੀਂ ਜ਼ਿੰਦਗੀ ਦੇ ਆਖਰੀ ਸਫ਼ਰ ਤੇ ਪਹੁੰਚਾਂਗੇ, ਅਸੀਂ ਪਿੱਛੇ ਮੁੜ ਕੇ ਦੇਖਾਂਗੇ, ਬਹੁਤ ਕੁਝ ਜਿਹਦੇ ਲਈ ਸਾਡੇ ਅੱਖਾਂ 'ਚੋਂ ਖੁਸ਼ੀ ਦੇ ਅੱਥਰੂ ਹੋਣਗੇ। ਬਹੁਤ ਕੁਝ ਉਤਰਾਅ ਚੜ੍ਹਾਅ ਚੋਂ ਹੀ ਨਿਕਲ ਕੇ ਪਤਾ ਲੱਗੇਗਾ ਕਿ ਪਰਮੇਸ਼ਰ ਨੇ ਕਿਸ ਮਹਾਨ ਯੋਜਨਾ ਦੇ ਅਧੀਨ ਸਾਨੂੰ ਬੁਲਾਇਆ।